ਜਿੰਦਾ ਸਹਾਰ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੇ ਵਿੱਚ ਜੇਲ੍ਹ ਦੇ ਵਿੱਚ ਦਿੱਤਾ ਤੇ ਅੰਮਰਸਾਲ ਦੀ ਜੇਲ੍ਹ ਦੇ ਵਿੱਚ ਇੱਥੇ ਵੀ ਪੱਛੀ ਸਿੰਘ ਸਪਰੇਸ ਜਥੇਬੰਦੀ ਦੇ ਬੰਦ ਹੈਗੇ ਆ ਜੋਤਾ ਭਾਈ ਅਸੀਂ ਸਾਰਿਆਂ ਨੂੰ ਮਿਲਣ ਗਏ ਸੀਗੇ ਦੋ ਵਾਰੀ ਅਰ ਨਾ ਤਾਂ ਮੈਨੂੰ ਡਿਬਰੂਗੜ ਜਾਣ ਦੀ ਇਜਾਜ਼ਤ ਮਿਲ ਰਹੀ ਹੈ ਨਾ ਇੱਥੇ ਜਿਹੜੇ ਸਿੱਖ ਬਾਠੀ ਦੇ ਆ ਅੰਮ੍ਰਿਤਸਰ ਦੀ ਜੇਲ੍ਹ ਉੱਥੇ ਵੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਮੈਂ ਆਪਟੀ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਜਿਹੜਾ ਛੰਡੇ ਤਮਾਕਹ ਦੇ ਨਾਲ ਰਾਤ ਨੂੰ ਤੁਸੀਂ ਸੋਚੋ ਕੀ ਇਹ ਠੀਕ ਹੈ ਕ ਗਲਤ ਹੈ ਬੀਪੀ ਹਰ ਸਿਮਰਤ ਕੌਰ ਜੀ ਸਾਡੇ ਬਠਿੰਡੇ ਤੋਂ ਮੈਂ ਪਰਲਮੈਂਟ ਦਾ ਉਹ ਥੋੜੇ ਦਿਨ ਹੋਏ ਐ ਪਰਲਮੈਂਟ ਦੇ ਵਿੱਚ ਤਕਰੀਰ ਦੇ ਰਹੇ ਸੀਗੇ ਕਿ ਅੰਗਰੇਜ਼ਾਂ ਨੂੰ ਖੰਡਨ ਦੇ ਲਈ ਇੰਨੇ ਸਿੱਖ ਸ਼ਹੀਦ ਹੋਏ ਇੰਨੇ ਸਿੱਖ ਕਾਲੇ ਪਾਣੀ ਭੇਜੇ ਗਏ ਇੰਨੇ ਸਿੱਖਾਂ ਨੂੰ ਐ ਕੀਤਾ ਸਾਰਾ ਕੋਸ਼ ਬੀਬੀ ਹਰਿ ਸਿਮਰਤ कौर ਨੇ ਕਿਹਾ ਕਿ ਸਿੱਖਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ 1947 ਦੇ ਵਿੱਚ ਜੇ ਹਿੰਦੂ ਤੇ ਮੁਸਲਮਾਨ ਨੂੰ ਆਪਣੇ ਮਿਲਣੇ ਸੀ ਸਿੱਖਾਂ ਨੂੰ ਕੀ ਮਿਲਣਾ ਸੀ ਜੇ ਨਹੀਂ ਮਿਲਣਾ ਸੀ ਫਿਰ ਅਸੀਂ ਕੁਰਬਾਨੀਆਂ ਕਿਉਂ ਕੀਤੀਆਂ ਐਸਟਪੀਸੀ ਬਣਾਉਣ ਦੇ ਲਈ ਕੁਰਬਾਨੀਆਂ ਜਾਇਜ਼ ਪਰ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਆਪਨੇ ਕਾਦਲੀ ਕੁਰਬਾਨੀਆਂ ਕੀਤੀਆਂ ਉਹਦਾ ਨਤੀਜਾ ਕੀ ਹੋਇਆ ਕਿ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਜਿਹੜਾ ਸਿੱਖਾਂ ਦਾ ਪਾਕਿਸਤਾਨ ਹੈ ਉਹ ਮੁਸਲਮਾਨ ਦੇ ਗੁਲਾਮ ਹੈ ਜਿਹੜਾ ਇੱਥੇ ਇੰਡੀਆ ਦੇ ਵਿੱਚ ਹੈ ਉਹ Hindu ਦੇ غلام ਹੈ ਕੀ ਅਸਰੀ ਹੁਣੇ ਯਾਦ ਪੱਤਰ DC ਇੰਡੀਆ ਨੂੰ ਨਹੀਂ ਦੇਖਿਆਏ ਕਿ ਸਾਰਾ ਅਮਰਤਪਾਲ ਸਿੰਘ ਤੇ ਉਹਦੇ ਸਾਥੀ ਤੇ ਅੰਮ੍ਰਿਤਸਰ ਤੇ ਜੇਲ੍ਹ ਦੇ ਵਿੱਚ ਕਿਉਂ ਇੰਨੇ ਸਰਦੇ ਡੱਕੇ ਹੋਏ ਆ ਕਦੇ ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਨੇ ਇਹੋ ਜਿਹਾ ਮੈਮੋਰੰਡਮ ਦਿੱਤਾ ਹੈ ਕਿ ਜੀ ਸਾਡੇ ਮੁਸਲਮਾਨ ਅੰਦਰ ਦਿੱਤੇ ਹੋਏ ਆ ਕਦੇ ਇੰਡੀਆ ਦੇ ਵਿੱਚ ਕਿਸੇ ਇੰਡੀਅਨ ਨੇ ਹਿੰਦੂ ਨੇ ਸਰਕਾਰ ਨੂੰ ਯਾਦ ਪੱਤਰ ਦਿੱਤਾ ਹੈ ਕਿ ਸਾਡੇ ਇੰਨੇ ਹਿੰਦੂ ਤੁਸੀਂ ਜੇਲ੍ਹ ਦੇ ਵਿੱਚ ਦਿੱਤੇ ਹੋਏ ਆ ਤਾਂ ਮੇਰਾ ਮਤਲਬ ਕਹਿਣ ਦਾ ਹੈ ਕਿ ਜਦੋਂ ਆਪਾਂ ਛਾਲ ਮਾਰਦੇ ਆ ਆਪਾਂ ਛੋਟਦੇ ਹੀ ਨਹੀਂ ਕੀ ਦੂਜੇ ਬੰਨੇ ਲੱਗਾਂਗੇ ਕਿ ਨਹੀਂ ਲੱਗਾਂਗੇ ਐਵੇਂ ਛਾਲ ਮਾਰੀ ਜਾਣੀ ਐਵੇਂ ਕਰੀ ਜਾਣ ਜਿਹੜਾ ਬੀਬੀ ਹਰ ਸਿਮਰਤ ਕੌਰ ਨੇ ਉੱਥੇ ਤਕਰੀਰ ਕੀਤੀ ਪਾਰਲੀਮੈਂਟ 'ਚ ਉਹ ਤਾਂ ਸਾਡੇ ਹਿੰਦੂ ਭਰਾਵਾਂ ਦੇ ਕੰਨਾਂ ਤੋਂ ਬਾਹਰ ਚਲੀ ਜਾਂਦੀ ਸੀਗੀ ਉਹ ਸੁਣਦੇ ਸੀਗੇ ਬੀਬੀ ਹਰ ਸਿਮਰਤ ਕੌਰ ਸਖਾਨੀ ਤਕਲੀਫ ਦਾ ਸਰੀ ਸੀ ਪਰ ਹਿੰਦੂਆਂ ਦੇ ਮਨ ਦੇ ਉੱਤੇ ਤਾਂ ਉਹ ਜਿਹੜੀ ਦਰਦ ਸੀ ਉਹਦੇ ਨਾਲ ਤਾਂ ਕੋਈ ਉਹਦੇ ਨਾਲ ਸਹਿਮਤ ਨਹੀਂ ਸੀ ਸੋਏ ਮੇਰੇ ਸਲ ਸਤਕਾਰਯੋਗ ਸਾਧ ਸੰਗਜੀ ਆਪਾਂ ਨੂੰ ਹੁਣ ਸੋਚ ਕੇ ਕਰਨਾ ਪਊਗਾ ਸਾਡੇ ਨੌਜਵਾਨ ਬਾਰਡਰਾਂ ਦੇ ਉੱਤੇ ਮਾਰੇ ਜਾ ਰਹੇ ਐ ਖਨੋਰੀ ਤੇ ਸੰਭੋ ਪੁਲਿਸ ਨੇ ਉਹਨਾਂ ਦੇ ਟਰੈਕਟਰ ਤੋੜਤੇ ਐ ਉਹਨਾਂ ਦੀਆਂ ਮੋਟਰਾਂ ਤੋੜਤੀਆਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਕਿਸਾਨ ਯੂਨੀਅਨ ਦਾ ਲੀਡਰ ਡੱਲੇਵਾਲ ਸਾਹਿਬ ਹਸਪਤਾਲ ਦੇ ਵਿੱਚ ਬੇਹੋਸ਼ ਪਿਆ ਜੇ ਆਪਾਂ ਕਹਿੰਦੇ ਐ ਕਿ ਹਿੰਦੂ ਤੇ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ ਤਾਂ ਫੇਰ ਮੈਨੂੰ ਕੋਈ ਜਣਾ ਤੁਹਾਡੇ ਵਿੱਚ ਛੋਟ ਕੇ ਦਿਖਾਤਾ ਦਵੇ ਕਿ ਪੁਰਾਣੀ ਟਾਈਮ ਇਸ ਜਗ੍ਹਾ ਦੇ ਵਿੱਚ ਇਹ ਜਿਹੜਾ ਲਹੂ ਮਾਸ ਦਾ ਰਿਸ਼ਤਾ ਹੈ ਉਹਦਾ ਮੈਨੂੰ ਤਜਰਬਾ ਹੋਇਆ ਮੈਨੂੰ ਤਾਂ ਕੋਈ ਤਜਰਬਾ ਨਹੀਂ ਹੋਇਆ ਜੇ ਕੀ ਅਸੀਂ ਮੰਗਤੇ ਹੀ ਬਣੇ ਰਹਿਣਾ ਹੁਣ ਮੈਂ ਸੈਂਟਰ ਗਵਰਨਮੈਂਟ ਨੂੰ ਪੰਥ ਵੱਲੋਂ ਟਾਈਮ ਦਿੰਦਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸੰਗ ਉਹਨਾਂ ਨੂੰ ਹਫ਼ਤੇ ਦੇ ਅੰਦਰ ਅੰਦਰ ਇੱਥੇ ਪੰਜਾਬ ਬੁਲਾਓ ਤੇ ਜਿਹੜਾ ਕਸਾਨਾਂ ਦਾ ਸੰਘਰਸ਼ ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਈਏ ਔਰ ਸੈਂਟਰ ਕਿਸਾਨਾਂ ਦੀ ਗੱਲ ਸੁਣੇ ਕਿਉਂ ਕਰਕੇ ਜਾਇਜ਼ ਹੈ ਜਿਹੜਾ ਸੰਵਿਧਾਨ ਹੈ ਉਹਦੇ ਮੁਤਾਬਕ ਜਿਵੇਂ ਇੱਥੇ ਆਪਾਂ ਬੈਠੇ ਆ ਅਸੀਂ ਬਾਰਡਰ ਦੇ ਉੱਤੇ ਵੀ ਬੈਠ ਸਕਦੇ ਆ ਕਾਨੂੰਨੀ ਤੌਰ ਦੇ ਉੱਤੇ फिर साटे अथरू गैस गोलियां नशे वाली गैस एहार एह कोई कौम दूजे नहीं करती जी है नौ मास का रिश्ता कि असं की, की पगानिया के पोत है ਅਸੀਂ ਮਾਲਕ ਆ ਇਸ ਸਤਰੀ ਦੇ ਦੋ ਵਾਰੀ ਅਸੀਂ ਰਾਜ ਕੀਤਾ ਬੰਦਾ ਸਿੰਘ ਬਹਾਦਰ ਨੇ ਸਿੱਕਾ ਚਲਾਇਆ ਮਹਾਰਾਜਾ ਰਣਜੀਤ ਸਿੰਘ ਨੇ ਸਿੱਕਾ ਚਲਾਇਆ ਸਨ ਜਰਨੈਲ ਸਿੰਘ ਪਿੰਡਾ ਵਾਲੇ ਨੇ ਕਿਹਾ ਸਿੱਕਾ ਚਲਾਓ ਤੇ ਫੇਰ ਐਵੇਂ ਆਪਾਂ ਕਿਸੇ ਦੀ ਗੱਲ ਸੁਣਦੇ ਹੀ ਨਹੀਂ ਸੁਣ ਮੈਂ ਹਿੰਦ ਸਰਕਾਰ ਮੋਦੀ ਸਾਹਿਬ ਨੂੰ ਬੜੀ ਨਿਮਰਤਾ ਸਹਿਤ ਕਹਿੰਨਾ ਕਿ ਤੁਹਾਨੂੰ 5 ਦਿਨ ਦਿੰਦੇ ਆ ਤਸਾਨਾ ਦਾ ਫੈਸਲਾ ਕਰੋ ਜਿਬਰੂਗੜ ਦਾ ਫੈਸਲਾ ਕਰੋ ਨੀਤਾ ਪੰਜਾਬ ਦੇ ਵਿੱਚ ਹਰਿਆਣਾ ਦੇ ਰਾਜਸਥਾਨ ਦੇ ਵਿੱਚ ਕਸ਼ਮੀਰ ਦੇ ਵਿੱਚ ਜਿੱਥੇ ਜਿੱਥੇ ਆਜ਼ਾਦ ਸੋਚ ਦੇ ਲੋਕ ਸਿੱਖ ਬੈਠੇ ਐ ਅਸੀਂ ਤੁਹਾਡੀਆਂ ਰੇਲਾਂ ਸਾਰੀਆਂ ਰੋਕ ਦੇਣੀ ਐ ਬੋਲੇ ਸੋਨਿਹਾਰ ਵਾਹਿਗੁਰੂ ਜੇ ਸਹਿਮਤੋਂ ਤਾਂ ਹੱਤ ਕਾੜੇ ਕਰ ਕਰ ਦੱਸ ਦੋ ਕਿ ਅਸੀਂ ਸਹਿਮਤ ਆ ਬੋਲੈ ਸੋਨਿਆ ਜੂਰਾ ਕਾਲਾ ਆ ਬੰਦਿਆਂ ਵਾਲੀ ਗੱਲ ਐ ਆਪਾਂ ਬੰਦੇ ਐ ਰੋਜ਼ ਤਰਲੇ ਮੰਨਤਾ ਕਰਕੇ ਅਸੀਂ ਥੱਕ ਚੁੱਕੇ ਐ ਅਸੀਂ ਜ਼ਿੰਨੀ ਹੋ ਚੁੱਕੇ ਐ ਹੁਣ ਸਾਡੀ ਉਮਰ ਨਹੀਂ ਕਿ ਅਸੀਂ ਤਰਲੇ ਮੰਨਤਾ ਕਰੀਏ ਸਿੱਖ ਸਿਰੀ ਦੌਰ ਨੂੰ ਤਿਆਰ ਐ ਜੇ ਤੁਸੀਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੱਜਰ ਨੂੰ ਰਿਪੁਦਮਨ ਸਿੰਘ ਮਲਕ ਨੂੰ ਸਖਦੋਲ ਸਿੰਘ ਨੂੰ ਮਾਰਤਾ ਇੰਡੀਆ ਦੀ ਏਜੰਸੀ ਨੇ ਬ੍ਰਿਟਾਨੀਆ ਦੇ ਵਿੱਚ ਖੰਡੇ ਨੂੰ ਮਾਰਤਾ ਕਾਕਸਸਾਨ ਦੇ ਵਿੱਚ ਪਰਮਜੀਤ ਸਿੰਘ ਪਨਵਰ ਤੇ ਰੋਡੇ ਨੂੰ ਮਾਰਤਾ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ ਪੰਜਾਬ ਦੇ ਵਿੱਚ ਮੂਸੇਵਾਲਾ ਨੂੰ ਮਾਰਤਾ ਕੀ ਇਹ ਖਾਲਸਤਾਨੀ ਹੈ ਅਸੀਂ ਜੰਮਦੇ ਹੀ ਖਾਲਸਤਾਨੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੁਸੀਂ ਕਿੰਨੇ ਘਣ ਮਾਰ ਲੋਗੇ ਤੁਹਾਡੇ ਕੋਲੇ ਮੈਂ ਖੜਾ ਹੈ ਤਾਂ ਸੀ ਮੈਂ ਨੰਬਰ ਪਾਰਲੀਮੈਂਟ ਬਣਾਇਆ ਤੁਹਾਨੂੰ ਕੋਈ ਦਿਖਦਾ ਮੇਰੇ ਨਾਲ ਕੋਈ ਫੌਜ ਦਾ ਬੰਦਾ ਜਾਂ ਕੁਝ ਮੈਂ ਕਹਿੰਦਾ ਮਾਰ ਕੇ ਦਿਖਾਉ ਮੈਨੂੰ ਐ ਸਾਰੇ ਸਮਝਦੇ ਕੀ ਆਪਣੇ ਆਪ ਨੂੰ ਸੁਭ ਮੈਂ ਆਸ ਕਰਦਾ ਕਿ ਆਪਣਾ ਮੋਰਚਾ ਫਤਿਹ ਹੋਊਗਾ ਰੇਲਾਂ ਸਾਰੀਆਂ ਰੋਕ ਦੇਣੀ ਹੈ ਬਿਲਕੁਲ ਜਿਵੇਂ ਨਨਖਾਣਾ ਸਾਹਿਬ ਦਾ ਮੋਰਚਾ ਚੱਲਿਆ ਸੀ ਉਸ ਤਰ੍ਹਾਂ ਅਸੀਂ ਚਲਾ ਸਕਦੇ ਹਾਂ ਅਵਨ ਪਸੰਦ ਤਰੀਕੇ ਦੇ ਨਾਲ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਪਰ ਅਸੀਂ ਆਪਣੀ ਹੋਂਦ ਜਮਾ ਕੇ ਰੱਖਣੀ ਹੈ ਕਿ ਅਸੀਂ ਹੈਗੇ ਹਾਂ ਅਸੀਂ ਇਸ ਧਰਤੀ ਦੇ ਮਾਲਕ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ 10 ਗੁਰੂਆਂ ਨੂੰ ਮੰਨਦੇ ਆ ਤੇ ਗੁਰੂ ਗੋਬਿੰਦ ਸਿੰਘ ਸਾਡਾ ਰਾਸ਼ਟਰਪਤੀ ਆ